ਪੰਜਾਬ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ, ਮਹਿੰਗਾ ਟੋਲ ਪਲਾਜ਼ਾ ਬੰਦ ਹੋਵੇਗਾ। ਜੀ ਹਾਂ, ਪੰਜਾਬ ਸਰਕਾਰ ਨੇ ਸਟੇਟ ਹਾਈਵੇ ਜਗਰਾਉਂ ਨਕੋਦਰ ਰੋਡ ਦੇ ਉੱਤੇ ਟੋਲ ਪਲਾਜ਼ਾ ਬੰਦ ਕਰਨ ਦਾ ਫੈਸਲਾ ਲਿਆ। ਤਾਂ ਸੂਤਰਾਂ ਦੇ ਮੁਤਾਬਿਕ ਇਹ ਟੋਲ ਪਲਾਜ਼ਾ 3.5 ਸਾਲਾਂ ਦੇ ਵਿੱਚ ਪੰਜਾਬ ਦਾ 19ਵਾਂ ਟੋਲ ਪਲਾਜ਼ਾ ਹੋਵੇਗਾ, ਜੋ ਕਿ ਬੰਦ ਕੀਤਾ ਜਾ ਰਿਹਾ ਹੈ। ਤਾਂ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਇਹ ਟੋਲ ਪਲਾਜ਼ਾ ਆਪਣੀ ਮਿਆਦ ਤੋਂ 2 ਸਾਲ ਪਹਿਲਾਂ ਹੀ ਬੰਦ ਹੋ ਜਾਵੇਗਾ। ਇਹ ਫੈਸਲਾ ਨਿਯਮਾਂ ਦੀ ਅਣਦੇਖੀ ਕਰਨ ਅਤੇ ਪ੍ਰਬੰਧਾਂ ਦੀ ਘਾਟ ਕਾਰਨ ਲਿਆ ਗਿਆ। ਤਾਂ ਜਗਰਾਉਂ ਨਕੋਦਰ ਰੋਡ ਦੇ ਉੱਤੇ ਟੋਲ ਪਲਾਜ਼ਾ ਬੰਦ ਹੋਣ ਦੇ ਨਾਲ ਪੰਜਾਬ ਵਾਸੀਆਂ ਨੂੰ ਆਵਾਜਾਈ ਦੇ ਵਿੱਚ ਵੀ ਵੱਡੀ ਰਾਹਤ ਮਿਲੇਗੀ। ਤਾਂ ਸਰਕਾਰ ਦੇ ਅਨੁਸਾਰ ਇਹ ਫੈਸਲਾ ਲੋਕਾਂ ਦੇ ਹਿੱਤ ਦੇ ਵਿੱਚ ਅਤੇ ਆਰਥਿਕ ਬੋਝ ਘਟਾਉਣ ਦੇ ਲਈ ਲਿਆ ਗਿਆ। ਤਾਂ ਵਿਭਾਗ ਨੇ ਹੁਣੇ ਜਿਹੇ ਸੰਯੁਕਤ ਰੂਪ ਦੇ ਨਾਲ ਸੀਨੀਅਰ ਅਧਿਕਾਰੀਆਂ ਦੀ ਮੀਟਿੰਗ ਦੇ ਵਿੱਚ ਟੋਲ ਪਲਾਜ਼ਾ ਬੰਦ ਕਰਨ ਦੀਆਂ ਸਾਰੀਆਂ ਕਾਰਵਾਈਆਂ ਵੀ ਪੂਰੀਆਂ ਕਰ ਦਿੱਤੀਆਂ ਨੇ ਤੇ ਹਰੀ ਝੰਡੀ ਦੇ ਦਿੱਤੀ ਹੈ। ਇਸ ਟੋਲ ਪਲਾਜ਼ਾ ਨੂੰ ਬੰਦ ਕਰਨ ਦੀ ਹਰੀ ਝੰਡੀ ਵੀ ਦੇ ਦਿੱਤੀ ਗਈ ਹੈ। ਤਾਂ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਸਹੂਲਤਾਂ ਨਹੀਂ ਤਾਂ ਟੋਲ ਪਲਾਜ਼ਾ ਵੀ ਨਹੀਂ। ਤਾਂ ਸੂਤਰਾਂ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ ਸੰਭਾਲਣ ਤੋਂ ਬਾਅਦ ਸੂਬੇ ਦੇ ਵਿੱਚ ਇੱਕ ਵੀ ਨਵਾਂ ਟੋਲ ਪਲਾਜ਼ਾ ਨਹੀਂ ਲਗਾਇਆ। ਤਾਂ ਹੁਣ ਸਿਰਫ 2 ਟੋਲ ਪਲਾਜ਼ੇ ਹੀ ਬਚੇ ਨੇ। ਜੇਕਰ ਇੱਥੇ ਵੀ ਨਿਯਮਾਂ ਅਤੇ ਸਹੂਲਤਾਂ ਦੇ ਵਿੱਚ ਕਮੀ ਪਾਈ ਗਈ ਤਾਂ ਸਰਕਾਰ ਇਹਨਾਂ ਉੱਤੇ ਵੀ ਤਾਲੇ ਜੜਵਾ ਦੇਵੇਗੀ। ਤਾਂ ਦੱਸਣਯੋਗ ਹੈ ਕਿ 2024-25 ਦੇ ਵਿੱਚ ਪੰਜਾਬ ਦੇ ਜਿੰਨੇ ਵੀ ਟੋਲ ਪਲਾਜ਼ੇ ਨੇ, ਉਹਨਾਂ ਤੋਂ ਕੁੱਲ ਸਾਲਾਨਾ ਕੁਲੈਕਸ਼ਨ ਹੈ ਜਿਹੜੀ 222 ਕਰੋੜ ਰੁਪਏ ਹੋਇਆ ਕਰਦੀ ਸੀ। ਤਾਂ ਸੂਬਾ ਸਰਕਾਰ ਦਾ ਆਖਣਾ ਹੈ ਕਿ ਹੁਣ ਲੋਕਾਂ ਨੂੰ ਸਿੱਧਾ ਲਾਭ ਮਿਲੇਗਾ ਤੇ ਸੂਬੇ ਦੇ ਵਿੱਚ ਆਵਾਜਾਈ ਹੋਰ ਵੀ ਆਸਾਨ ਬਣੇਗੀ।